ਲਾ ਤਾਂ ਸਾਰੀਆਂ ਪਾਥੀਆਂ, ਮੇਰੇ ਹੀ ਗਲ ਪਾ ਰੱਖਿਆ ਸਾਰਾ ਕੁਛ। ਦੱਸ ਆਪ ਵੀ ਕੁਛ ਕਰ ਲਿਆ ਕਰੋ। ਤੂੰ ਹੀ ਕਰੀ ਚੱਲ, ਤੂੰ ਹੀ ਕਰੀ ਚੱਲ। ਪਹਿਲਾਂ ਢੋਵਾਂ ਵੀ ਮੈਂ, ਲਾਵਾਂ ਵੀ ਮੈਂ। ਆ ਮੈਡਮ ਤਾਂ ਸਾਡੀ ਜਮੀ ਨਹੀਂ ਕਰਦੀ। ਆ ਦੂਜੀ ਪੇਕੀ ਬਾਗੀ। ਵੀ ਦੱਸ ਤੂੰ ਮਾੜਾ ਮੋਟਾ, ਜੇ ਮੈਂ ਕਹਦਾ ਵੀ ਮੈਂ ਪੇਕੇ ਜਾਣਾ, ਮੇਰੇ ਵੀਰ ਇਹਨਾਂ ਦੇ ਸਲ ਪੈ ਜਾਂਦੇ, ਫਿਰ ਕਹਿੰਦੇ ਬੋਲਦੀ ਆ। ਜੇ ਮਾੜਾ ਜਿਹਾ ਖੇਤ ਵਗ ਜਾ, ਖੇਤ ਨਹੀਂ ਜਰਦੀਆਂ ਹੈਗੀਆਂ, ਕਿਸੇ ਪਾਸੇ ਵੀ ਨਹੀਂ ਜਰਦੀਆਂ ਹੈਗੀਆਂ ਮੈਨੂੰ ਤਾਂ।
ਓਏ ਆ ਕੀ ਆ ਗਿਆ? ਹੈਲੋ, ਹਾਂਜੀ ਬਾਈ, ਕੌਣ? ਕਾਲਾ? ਓਏ ਉਹ ਕਾਲਾ ਬੋਲਦਾ? ਓਏ ਮਾਸੀ ਦਾ ਪੁੱਤਾ, ਤੂੰ ਕਿੱਥੇ ਰਹਿ ਗਿਆ ਸੀਗਾ? ਤੇਰੇ ਬਿਨਾਂ ਤਾਂ ਵਿਆਹ ਬਹੁਤ ਅਧੂਰਾ ਰਿਹਾ। ਮੈਂ ਤਾਂ ਤੈਨੂੰ ਬਾਹਲਾ ਯਾਦ ਕਰਦਾ ਰਿਹਾ। ਅੱਛਾ, ਇੱਥੇ ਆਇਆ ਹੋਇਆ ਹੈ? ਕਿੱਥੇ ਜੇ ਖੜਾਂਗਾ ਤੂੰ? ਚੱਲ ਤੂੰ ਉੱਥੇ ਹੀ ਖੜ, 2 ਮਿੰਟ ਮੈਂ ਆ ਗਿਆ। ਤੇਰੀ ਭਰਜਾਈ ਨਾਲ ਮਾੜੀ ਗੱਲ ਕਰਿਆ ਮੈਂ, ਪਰ 2 ਮਿੰਟ 'ਚ ਆ ਗਿਆ ਮੈਂ। ਚੰਗਾ, ਠੀਕ ਆ, ਠੀਕ ਆ। ਲੈ। ਚੱਲ ਓ ਜਿੰਦਰੇ। ਕਿੱਥੇ ਆ?
ਮੈਂ ਆ ਸੀ ਮੈਂ ਤਾਂ।
ਉਹ ਕਿਹੜਾ ਵੇਲਾ ਹੋ ਗਿਆ ਤੈਨੂੰ, ਪਾਥੀਆਂ 'ਚ ਵੜੀ ਬੈਠੀ ਨੂੰ।
ਪਾਥੀਆਂ ਹੁਣ ਹੋਰ ਕੀ ਕਰਾਂ? ਆਪ ਤਾਂ ਉਹ ਵਗ ਜਾਂਦੇ ਆ। ਉਹ ਦੀਦੀ ਤਾਂ ਰਸੋਈ 'ਚ ਕੰਮ ਕਰੀ ਜਾਂਦੀ ਸੀ, ਉਹ ਦੂਜੀ ਬਾਗੀ ਪੇਕੇ। ਤੁਸੀਂ ਤਾਂ ਹੈ ਨਹੀਂ ਸੀ ਇੱਧਰ।
ਚੱਲ ਇੱਕ ਬਲਾ ਸੱਟ ਦੀ। ਉਹ ਜਿਹੜੀ ਬਾਹਲੀ ਲੜਦੀ ਸੀ ਉਹੀ ਗਈ ਹੈ ਨਾ?
ਵੀ ਐ ਨਾ ਕਿਹਾ ਕਰ।
ਹਾਂ।
ਫੇਰ ਵੀ ਚਾਹੇ ਜਿਵੇਂ ਮਰਜ਼ੀ ਆ, ਦਿਲ ਦੀਆਂ ਮਾੜੀਆਂ ਨਹੀਂ ਹੈਗੀਆਂ।
ਚੱਲ ਮੇਰੀ ਗੱਲ ਸੁਣ, ਉਹ ਮੇਰੀ ਮਾਸੀ ਦਾ ਮੁੰਡਾ ਆ ਰਿਹਾ ਹੈਗਾ।
ਵੀ ਹੁਣ ਕਿਹੜਾ ਤੇਰੀ ਮਾਸੀ ਦਾ ਮੁੰਡਾ ਆ ਗਿਆ? ਮੇਰੇ ਤਾਂ ਪਹਿਲੀ ਕੰਮ ਨਹੀਂ ਲੋਟ ਆਉਂਦੇ।
ਉਹ ਕੰਮ ਨਹੀਂ, ਉਹ ਵਿਆਹ 'ਚ ਨਹੀਂ ਆਇਆ ਸੀ ਆਪਣੇ ਪਹਿਲਾਂ, ਤੇ ਉਹ ਕਹਿੰਦਾ ਮੈਂ ਜਾਂਦਾ
ਫਿਰ ਹੁਣ ਵਿਆਹ 'ਚ ਨਹੀਂ ਆਇਆ, ਹੁਣ ਦੁਬਾਰੇ ਕਰਾਉਣਾ?
ਇੱਕ ਤਾਂ ਗੱਲ ਨਹੀਂ ਸੁਣਦੀ ਹੁੰਦੀ ਤੂੰ। ਗੱਲ ਨੂੰ ਭਜਾਇਆ ਨਾ ਕਰ, ਮੇਰੀ ਗੱਲ ਸੁਣ। ਉਹ ਨਾ ਵਿਆਹ 'ਚ ਨਹੀਂ ਆਇਆ ਸੀਗਾ, ਉਹ ਕਹਿੰਦਾ ਮੈਂ ਲੰਘਦਾ ਲੰਘਦਾ ਤੈਨੂੰ ਮਿਲ ਜੂੰਗਾ, ਚੱਲ ਨਾਲ ਚਾਹ ਪਾਣੀ ਪੀ ਜੂਗਾ, ਉਹਨੇ ਕਿਹੜਾ ਬਾਹਲਾ ਟਾਈਮ ਖੜਨਾਗਾ। ਚਾਹ।
ਬਈ ਮਿਲਣ ਨੂੰ ਕੀ ਬਾਹਾਂ ਆਕੜੀਆਂ ਸੀ ਉਹਦੀਆਂ।
ਉਹ ਤੂੰ ਛੱਡ, ਤੂੰ ਚਾਹ ਪਾਣੀ ਬਣਾ, ਮੈਂ ਉਹਨੂੰ ਭੱਜ ਕੇ ਬਿਠਾ ਲਿਆਵਾਂ।
ਮੈਂ ਤਾਂ ਜਾਣਦੀ ਨਹੀਂ ਬਹੁਤੀ ਉਹਨਾਂ ਨੂੰ, ਕਿਹਾ ਜਗਾ।
ਉਹ ਬੰਦਾ ਹੀ ਆ ਬੰਦਿਆਂ ਵਰਗਾ। ਮਾੜਾ ਜਿਹਾ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਉਹ ਤੋਂ ਬਚ ਕੇ ਰਹੀਂ, ਥੋੜਾ ਠਰਕੀ ਜਾ, ਮਸ਼ਕਰੀ ਜੀ ਕਰਦਾਗਾ। ਠੀਕ ਆ, ਆ ਜਾ ਕਰਾਂ।
ਤਾਂ ਹੀ ਤੂੰ ਘਰੇ ਵਾੜੀ ਇਹਨਾਂ ਨੂੰ। ਉਹਨਾਂ ਨੂੰ ਬਹਾਨਾ ਲਾਉਣ ਦਾ ਕਹਿ ਤਾਂ ਗਏ ਵੇ ਆ।
ਉਹ ਕਰਨਾ ਪੈਂਦਾ, ਆ ਜਾ।
ਲੈ ਸਿਰ ਦਾ ਪੰਗਾ, ਹੁਣ ਮਾਸੀ ਦਾ ਮੁੰਡਾ ਆਉਂਦਾ, ਮੇਰੇ ਤਾਂ ਫੇਰ ਵਿਚਾਲੇ ਰਹਿ ਗਈ ਬੇ, ਮੇਰੇ ਤਾਂ ਗੁਹਾਰੀ ਵਿਚਾਲੇ ਰਹਿ ਗਈ।
ਓਏ ਆ ਜਾ, ਓਏ ਆ ਜਾ, ਆ ਜਾ, ਆ ਜਾ।
ਉਹ ਮੈਂ ਤਾਂ ਮੰਡੀ ਆਇਆ ਸੀ ਝੋਟੀ
ਉਹ ਮੋਟਰਸਾਈਕਲ ਲਾ ਦੀ, ਖੜ ਜਾ ਤੇ ਮੈਂ 1 ਮਿੰਟ ਖੜ ਜਾ, ਖੜ ਜਾ, ਲਾ ਦੀ। ਚੱਲ ਕਿਰਾਇਆ ਫੜ, ਫੜ।
ਮੈਂ ਤਾਂ ਮੰਡੀ ਆਇਆ ਸੀ ਝੋਟੀ ਦੇਖਣ।
ਅੱਛਾ, ਉਹ ਤਾਂ
ਝੋਟੀ, ਹਾਂ, ਝੋਟੀ ਕੋਈ ਪਸੰਦ ਨਹੀਂ ਆਈ।
ਫਿਰ?
ਫਿਰ ਮੈਂ ਕਿਹਾ ਚੱਲ ਤੇਰੀ ਬਹੂ ਦੇਖ ਚੱਲਾਂ।
ਅੱਛਾ, ਝੋਟੀ ਨਹੀਂ ਪਸੰਦ ਆਈ ਤਾਂ ਬਹੂ ਦੇਖਣ ਆ ਗਿਆ ਹੈ।
ਓਏ ਹੋਰ।
ਚਲ ਆ ਜਾ ਕਰਾਂ।
ਉਹ ਵਿਆਹ ਦੇ ਦਿੱਤੋ ਆ ਪਤਾ ਹੀ ਆਇਆ।
ਮਾਸੀ ਹੋਣੀ ਠੀਕ ਨੇ ਸਾਰੇ?
ਸਾਰੇ ਠੀਕ ਆ, ਸਾਰੇ ਠੀਕ ਆ। ਤੂੰ ਸੁਣਾ, ਖਾਨਾ ਫਿਰ ਚੂੜੇ ਵਾਲੇ ਹੱਥ ਦੀਆਂ ਰੋਟੀਆਂ?
ਹੋਰ।
ਦੀਦੀ, ਦੀਦੀ।
ਹਾਂ।
ਗੱਲ ਸੁਣ ਮੇਰੀ, ਆ ਮਾਸੀ ਦਾ ਮੁੰਡਾ ਕੌਣ ਆ ਆਪਣੇ?
ਕਾਲਾ।
ਕਿਹੜਾ ਕਾਲਾ? ਮੈਂ ਕਿਹੜਾ ਜਾਣਦੀ ਹਾਂ ਕਿਹੜਾ ਕਾਲਾ?
ਇਹਨਾਂ ਦੀ ਮਾਸੀ ਦਾ ਮੁੰਡਾ ਤਾਂ ਕਾਲਾ ਹੀ ਆ।
ਉਹ ਆ ਰਿਹਾ ਹੈ।
ਉਹ ਕੀ ਕਰਨ ਆਉਂਦਾ?
ਲੈ ਫਿਰ ਕੀ ਹੁੰਦਾ? ਉਹ ਮੈਨੂੰ ਕਹਿੰਦਾ ਸੀ ਦੀਪਾ, ਕਹਿੰਦਾ ਮੈਂ ਲੈਣ ਜਾਣਾ, ਤੇ ਉਹ ਕਹਿੰਦਾ ਲੰਘਦਾ ਸੀ, ਮੱਝ ਦੇਖਣ ਜਾਂਦਾ ਸੀ ਤੇ ਚਾਹ ਦੀ ਘੁੱਟ ਪੀ ਜਾਂਦਾ ਜਾਂਦਾ।
ਨਹੀਂ, ਉਹਨੂੰ ਤੂੰ ਐਂ ਕਰੀਂ, ਮੇਰੀ ਗੱਲ ਸੁਣ, ਤੂੰ ਉਹਨੂੰ ਐਂ ਕਹੀਂ ਦੀਪੇ ਨੂੰ ਕਿ ਉਹਨੂੰ ਬਾਹਲਾ ਨਾ ਲਵੇ ਲਵੇ ਜੇ ਸੱਦੀ, ਤੂੰ ਨਾ ਉਹਦੇ ਕੋਲੇ ਜਾਈਂ।
ਕਿਉਂ?
ਉਹ ਤਾਂ ਸਿਰੇ ਦਾ ਲੁੱਚਾ ਉਹ ਤਾਂ।
ਕਰੰਟ ਮਾਰਦਾ ਵੀ ਉਹਦੇ ਲਵੇ।
ਕਰੰਟ ਮਾਰਦਾ, ਉਹਦੀ ਹੈ ਨਹੀਂ ਅੱਖ ਲੋਟ, ਉਹ ਤਾਂ ਠਰਕੀ ਆ ਪੂਰਾ।
ਅੱਛਾ।
ਉਹ ਤਾਂ ਸਿਰੇ ਦਾ ਠਰਕੀ ਆ, ਉਹਦੇ ਊਈਂ ਆਲੇ ਦੁਆਲੇ ਜੇ ਘੁੰਮੀ ਜਾਈਂ।
ਫੇਰ ਤਾਂ ਕਾਲੇ ਦੀ ਗੱਲ, ਕਾਲਾ ਫਿਰ ਠਰਕੀ, ਫਿਰ ਤਾਂ ਉਹਦੀ ਗੱਲ ਸਹੀ ਆ ਆਪਣੇ ਦੀਪੇ ਦੀ। ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਥੋੜਾ ਜਿਹਾ ਬਚ ਕੇ ਰਹੀਂ, ਮੈਂ ਤਾਂ ਇੰਨੇ ਕੁ ਦੱਸਿਆ, ਕਹਿੰਦਾ ਥੋੜਾ ਬਚ ਕੇ ਰਹੀਂ। ਮੈਂ ਕਿਹਾ ਟੀਚਰ ਟੀਚਰ ਕਰਦਾ ਹੋਊਗਾ ਮਾੜੀ ਮੋਟੀਆਂ।
ਉਹ ਤਾਂ ਸਿਰੇ ਦਾ ਠਰਕੀ ਆ।
ਨਾ ਫਿਰ ਹੁਣ ਮੈਂ ਕਿੱਥੇ ਕਿਹੜੇ ਉਹ ਚ ਵੜ ਕੇ ਬਹਿ ਜਾਂ ਜੇ ਸਿਰੇ ਠਰਕੀ ਹੁਣ?
ਚੱਲ ਕੋਈ ਨਾ, ਤੂੰ ਕੇਰਾਂ ਸਤਿ ਸ੍ਰੀ ਅਕਾਲ ਬੁਲਾ ਕੇ ਪਰੇ ਹੋ ਜੀਂ, ਮੈਂ ਆਪੇ ਚਾਹ ਪਾਣੀ ਫੜਾ ਦੂੰ ਉਹਨੂੰ।
ਤੈਨੂੰ ਨੀ ਕੁਛ ਕਹੂਗਾ ਨੀ?
ਨਹੀਂ, ਮੈਂ ਤਾਂ ਪੁਰਾਣੀ ਆਈ ਹੋਈ ਹਾਂ, ਬੁੜੀ ਹੋ ਗਈ, ਮੈਨੂੰ ਕੀ ਕਹੂਗਾ ਉਹ?
ਬੁੜੀ ਤੈਨੂੰ ਕਿਹੜਾ ਕਹਿੰਦਾ ਨੀ, ਤੂੰ ਤਾਂ ਅੱਜ ਵੀ ਜਵਾਨ ਆ। ਚੱਲ।
ਮੇਰੀ ਗੱਲ ਸੁਣ, ਸਾਡੇ ਹੁੰਦੇ ਤਾਂ ਉਹ ਕਈ ਵਾਰੀ ਆਇਆ।
ਅੱਛਾ।
ਹਾਂ, ਉਹ ਮੇਰੇ ਨਾਲ ਨਹੀਂ ਹੁਣ ਆਇਆ, ਉਹ ਨਵੀਆਂ ਨਵੇਲੀਆਂ ਤੇ ਬਾਹਲੀ ਅੱਖ ਰੱਖਦਾ।
ਤੂੰ ਮੈਨੂੰ ਡਰਾਈ ਜੇ ਨਾ ਜਾਣੀ, ਮੈਂ ਦੋ ਮਾਰੂ ਜੁੱਤੀਆਂ ਲਾਹ ਕੇ ਦੇ ਜੇ ਮੈਨੂੰ ਕੁਛ ਕਹਿਣ ਲੱਗਿਆ।
ਨਹੀਂ, ਡਰਾਉਂਦੀ ਨਹੀਂ, ਸੱਚੀ ਕਹਿੰਦੀ ਆ। ਉਹ ਪਹਿਲਾਂ ਪਹਿਲਾਂ ਜਦੋਂ ਆਇਆ ਸੀ ਨਾ, ਤੇਰੇ ਵੀਰ ਨੇ ਵੀ ਮੈਨੂੰ ਐਂ ਕਿਹਾ ਸੀ।
ਅੱਛਾ।
ਉਹ ਤਾਂ ਕਹਿੰਦਾ ਸਿਰੇ ਦਾ ਲੁੱਚਾ, ਕਹਿੰਦਾ ਉਹਦੀ ਤਾਂ ਅੱਖ ਹੀ ਨਹੀਂ ਲੋਟ, ਪਹਿਲਾਂ ਤਾਂ ਅੱਖ ਨਾਲ ਹੀ ਬੰਦੇ ਨੂੰ ਟਕਿਆ ਲੈਂਦਾ ਉਹ ਤਾਂ।
ਉਹ ਦੂਜੀ ਦੀਦੀ?
ਦੂਜੀ ਦੀਦੀ ਤਾਂ ਹੁਣ ਗਈ ਵੀ ਆ ਹੁਣ।
ਉਹ ਮੈਂ ਕਹਿੰਦੀ ਵੀ ਉਹਦੇ ਨਾਲ ਕੀ ਬਿਹੇਵ ਸੀ ਉਹਦਾ?
ਉਹਦੇ ਨਾਲ ਕੋਈ ਬਿਹੇਵ ਨਹੀਂ ਸੀ, ਉਹ ਤਾਂ ਝਾੜ ਕੇ ਧਰ ਦਿੰਦੀ ਤੇ ਉਹਨੇ ਤਾਂ ਕਦੇ ਚਾਹ ਪਾਣੀ ਨਹੀਂ ਫੜਾਇਆ। ਉਹ ਤਾਂ ਵੀਰਾ ਤੇਰਾ ਤੈਨੂੰ ਪਤਾ ਹੀ ਆ ਕਹੇ ਜਿਹਾ ਸੁਭਾਅ ਸੀ।
ਠੀਕ ਆ ਨੀ, ਮੈਂ ਤਾਂ ਗਹਾਰਾ ਲਾਉਂਦੀ ਸੀ ਪਾਥੀਆਂ ਦਾ, ਉਹ ਵੀ ਵਿਚਾਲੇ ਰਹਿ ਗਿਆ।
ਚੱਲ ਤੂੰ ਮੇਰੀ ਗੱਲ ਸੁਣ, ਮੈਂ ਕਰਦੀ ਆ ਚਾਹ ਪਾਣੀ, ਆ ਜਾਣ ਦੇ ਉਹਨੂੰ ਅੰਦਰ ਤੇ ਮੈਂ ਬਸ ਆਪੇ ਸਾਂਭੂੰਗੀ, ਤੂੰ ਚੱਲ ਕੰਮ ਕਰ ਲੈ ਆਪਦਾ।
ਮੈਂ ਅੰਦਰ ਵੜ ਕੇ ਬਹਿ ਜਾ?
ਅੰਦਰ ਵੜ ਕੇ ਬਹਿ ਜਾ।
ਸ਼ੁਕਰ ਹੈ, ਸ਼ੁਕਰ ਅੱਜ ਤਾਂ ਮੇਰੀ ਜਾਨ ਛੁੱਟੀ।
ਤੂੰ ਬਹਿ ਜਾ, ਮੈਂ ਆਪੇ ਕੰਮ ਕਰ।
ਮੈਂ ਤਾਂ ਕਹਿੰਦੀ ਹੈ ਜੇਠ ਫਿਰ ਰੋਜ਼ ਹੀ ਆ ਜਾਇਆ ਕਰੇ ਮਾਸੀ ਦਾ।
ਤੈਨੂੰ ਇੰਨਾ ਕੰਮ ਲਾਉਣਾ ਸੀ, ਚੱਜ ਕਰਦੇ, ਚੱਲ।
ਮਿੱਠੀਆਂ ਮਿੱਠੀਆਂ।
ਓਏ ਆ ਜਾ ਭਰਾਵਾ, ਆ ਜਾ, ਅੱਜ ਤੂੰ ਵੀ ਖਾ ਕੇ ਦੇਖ ਲਈਂ।
ਉਹ ਸਾਨੂੰ ਕਿੱਥੇ ਖਵਾਉਣੇ ਹੋ ਤੁਸੀਂ?
ਓਏ ਆ ਜਾ, ਆ ਜਾ।
ਓਏ ਹਾਏ।
ਮੈਂ ਕਿਹਾ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਓਹੋ ਮੱਥੇ, ਉਹ ਮੈਂ ਐਡਾ ਵੀ ਵੱਡਾ ਨਹੀਂ ਹੈਗਾ ਭਰਜਾਈ, ਐਡਾ ਵੀ ਵੱਡਾ ਨਹੀਂ ਹੈਗਾ, ਤੂੰ ਤਾਂ ਪੈਰੀਂ ਹੱਥ ਨੂੰ ਡਿੱਗ ਪਈ।
ਲਾਹੌਰ ਜੀ, ਤੁਸੀਂ ਵੱਡੇ ਹੋ ਪਰ ਪੈਰੀਂ ਹੱਥ ਤੁਹਾਨੂੰ ਪੜਦੇ ਆ ਜੀ।
ਵੈਸੇ ਜਿੰਨੀ ਸੋਹਣੀ ਦੱਸੀ ਸੀ, ਉਹ ਦੁੱਗਣੀ ਸੋਹਣੀ ਆ ਭਰਜਾਈ।
ਚੱਲ ਬਸ ਬਸ, ਆ ਜਾ, ਆ ਜਾ, ਆ ਜਾ।
ਉਹ ਤੂੰ ਚੱਲ, ਮੈਂ 2 ਮਿੰਟ ਭਰਜਾਈ ਨਾਲ ਗੱਲ ਸਾਰ ਤਾਂ ਕਰ ਲਾਂ।
ਉਹ ਬਾਹਲਾ ਨਾ ਗਾਹਾਂ ਵਧੀ ਚੰਗਾ।
ਓਏ ਨਹੀਂ, ਲੈ ਦੇਖ ਲੈ ਭਰਜਾਈ ਤਾਂ ਗੱਲ ਵੀ ਨਹੀਂ ਕਰਨ ਦਿੰਦਾ।
ਮੈਂ ਕਿਹਾ ਜੀ ਤੁਸੀਂ ਚਾਹ ਪਾਣੀ ਪੀ ਲੈਂਦੇ, ਦੂਰੋਂ ਆਏ।
ਚੂੜੇ ਦਾ ਬੜਾ ਰੰਗ ਘੈਂਟ ਆ ਭਾਬੀ ਪਾਇਆ।
ਜੀ ਤੁਸੀਂ ਚਾਹ ਪਾਣੀ ਪੀ ਲਓ ਜੀ।
ਚੱਲ ਬਣਾ ਦੇ, ਡਰੀ ਜਾਂਦੀ ਆ ਕੰਜਰ ਦੀ।
ਚਾਲੀ ਸਹੀ ਗੱਲ ਆ ਨੀ, ਸਿਰੇ ਦਾ ਲੁੱਚਾ। ਹਾਏ ਹਾਏ ਨੀ ਕਿੱਡਾ ਭੈੜਾ ਨੀ, ਮੈਨੂੰ ਛੱਡ ਕੇ ਅੰਦਰ ਵਗ ਗਿਆ, ਇੱਥੇ ਛੱਡ ਗਿਆ ਉਹਨੂੰ ਮਣੇ ਨੂੰ। ਨੀ ਕਿੱਡਾ ਲੁੱਚਾ ਬੰਦਾ ਨੀ, ਸਿਰੇ ਦਾ ਲੁੱਚਾ ਨੀ, ਮੈਂ ਮਰ ਜਾ ਨੀ, ਕਿੰਨੀ ਠਰਕ ਬੋਲਦਾ ਨੀ। ਗੱਲ ਸਹੀ ਹੈ ਇਹਦੀ। ਹਾਏ ਹਾਏ ਨੀ, ਜੇ 2 ਦਿਨ ਰਹਿ ਗਿਆ ਮੇਰਾ ਤਾਂ ਜਿਉਣਾ ਦੁੱਭਰ ਹੋ ਜੂ। ਮੈਨੂੰ ਤਾਂ ਬੁਰੀਆਂ ਲੱਗਦੀਆਂ ਆਹ ਗੱਲਾਂ ਜਿਹੜੀਆਂ ਇਹ ਕਰਦਾ, ਕਿਵੇਂ ਨੇੜੇ ਨੇੜੇ ਆਉਂਦਾ, ਚੂੜੇ ਨੂੰ ਵੀ ਹੱਥ ਲਾ ਗਿਆ, ਢਹਿ ਜਾਣਾ ਨਾ ਹੋਵੇ ਤਾਂ। ਚੱਲ ਮਣਾ ਦਵਾ ਦਵ ਕਰਦਾ, ਮੈਂ ਤਾਂ ਨਹੀਂ ਜਾਂਦੀ ਭੈਣੇ ਨੇੜੇ। ਗੱਲ ਦੀਦੀ ਸਹੀ ਆ ਇਹਦਾ।
ਲੈ ਆ ਸੀ। ਉਹ ਮੱਥਾ ਟੇਕਦਾ ਭਰਜਾਈ।
ਚੱਲ ਵੇ ਚੱਲ, ਤੇਰੇ ਮੱਥੇ ਤੂੰ ਹੀ ਲੋਟ ਆ, ਬਹਾਨੇ ਨਾਲ ਹੱਥ ਪੱਲਾ ਲਾਈ ਜਾਂਦਾ ਹੁੰਦਾ।
ਉਹ ਕੀ ਹੋ ਗਿਆ ਭਰਜਾਈ, ਮੱਥਾ ਟੇਕਿਆ ਤੈਨੂੰ, ਵੱਡੀ ਭਰਜਾਈ ਆ ਤੂੰ ਸਾਡੀ।
ਵੱਡੀ ਭਰਜਾਈ ਤਾਂ ਹੈਗੀ, ਅੱਜ ਤੂੰ ਕਿੱਧਰੋਂ ਚੰਦ ਚੜਿਆ ਆ ਗਿਆ?
ਉਹ ਮੈਂ ਤਾਂ ਇੱਥੇ ਝੋਟੀ ਦੇਖਣ ਆਇਆ ਸੀ ਧਨੌਲੇ, ਉਹ ਮੈਂ ਕਿਹਾ ਚੱਲ ਮਨਦੀਪ ਦੀ ਫਿਰ ਬਹੂ ਵੀ ਦੇਖ ਜਾ।
ਬਹੂ ਦੇਖ ਜਾ।
ਹੋਰ
ਆ ਕਾਹਨੂੰ ਬਾਜ ਜਾਨਾ ਤੂੰ ਇਹ ਜਿਹੀਆਂ ਗੱਲਾਂ ਤੋਂ? ਤੇਰੀ ਨਾ ਆਦਤ ਗਈ ਮਾਂ ਦੇ ਪੁੱਤ ਦੀ।
ਮੇਰੀ ਆਦਤ ਤਾਂ ਵਗ ਜਾਂਦੀ ਜੇ ਤੂੰ ਮੇਰਾ ਵਿਆਹ ਕਰਾਉਣ ਦੀ, ਤੂੰ ਕਿਹੜਾ ਵਿਆਹ ਕਰਾਇਆ?
ਲੈ ਮੈਂ ਦੱਸ ਤੈਨੂੰ ਡੋਲੇ ਕਿੱਥੋਂ ਲਿਆ ਕੇ ਦੇਵਾਂ?
ਹਾਂ।
ਠਰਕੀ ਤਾਂ ਤੂੰ ਸਿਰੇ ਦੇਂਗਾ।
ਓਏ ਹੁਣ ਇਹ ਚ ਠਰਕ ਬਣਾ ਦੱਸ ਕੀ ਹੋ ਗਿਆ ਭਰਜਾਈ?
ਮੈਨੂੰ ਨਹੀਂ ਲੱਗਦਾ ਵੀ ਤੂੰ ਸੁਧਰ ਗਿਆ, ਤੇਰੇ ਤਾਂ ਉਹੀ ਲੱਛਣ ਲੱਗਦੇ ਨੇ ਮੈਨੂੰ।
ਉਹ ਕਦੇ ਜੱਟਾਂ ਦੇ ਪੁੱਤ ਸੁਧਰਦੇ ਨੇ? ਕਾਲਾ ਮੇਰਾ ਨਾ ਕਾਲਾ।
ਮੈਂ ਕਾਲਾ, ਮੈਂ ਤਾਂ ਉਹਦੀ ਸਿਆਣ ਗਈ ਸੀ ਜਦੋਂ ਆ ਕੇ ਮੈਨੂੰ ਕਿਹਾ, ਕਹਿੰਦੀ ਕਾਲਾ ਆਇਆ ਦੀਦੀ, ਵੀਰ ਜੀ ਆਏ ਨੇ ਕਾਲੇ। ਮੈਂ ਕਿਹਾ ਬਸ।
ਚੱਲ ਹੁਣ ਚਾਹ ਚੂਹ ਤਾਂ ਪਿਆ ਦੇ ਭਰਜਾਈ।
ਚੱਲ ਲਿਆਉਣੀ ਆ ਬੈ ਮੈਂ ਲਿਆਉਣੀ ਆ, ਚਾਹ ਲਿਆਉਣੀ ਆ ਦਿਉਰਾ ਲਿਆਉਣੀ ਆ।
ਕਿਉਂ ਸਾਰੀ ਤੂੰ ਮੇਰਾ ਤੇ ਨਗਰ ਕੀਰਤਨ ਕੱਢਤਾ ਮੇਰਾ ਹੁਣ ਸਾਰ।
ਬਹਿ ਜਾ, ਬਹਿ ਜਾ।
ਉਹ ਭਰਜਾਈ ਆਉਣ ਸਾਰੀ ਕੁੱਤੇ ਖਾਣੀ ਕਰਨ ਲੱਗੀ ਮੇਰੇ ਨਾਲ।
ਹਾਂ, ਚਾਹ ਲਿਆਉਣੀ ਆ ਮੈਂ, ਤੂੰ ਚੱਲ ਚਾਹ ਲੈ ਕੇ ਆਉਣੀ ਆ ਮੈਂ।
ਚਾਹ ਚੂਹ ਦਾ ਬਣਾ ਦੇ ਮੈਨੂੰ। ਉਹ ਨਾਲੇ ਤੂੰ ਨਾ ਲਿਆਈ ਚਾਹ, ਉਹ ਛੋਟੀ ਨੂੰ ਭੇਜੀ।
ਮੈਂ ਤੂੰ ਨਾ ਜਾਈ ਸੁਧਰੀ, ਲਿਆਉਂਦੀ ਆ ਤੈਨੂੰ ਜਲੂਆ ਦੇ ਮਾਂ ਚਾਹ।
ਕਾਲਾ ਨਹੀਂ ਸੁਧਰਨਾ ਕਦੇ। ਆਹ ਵਧੀਆ ਦਾ ਨਜ਼ਾਰਾ ਹੀ ਆ ਗਿਆ। ਆਹ ਦਾ ਭਰਜਾਈ ਨਜ਼ਾਰਾ ਹੀ ਲਿਆਂਦਾ ਪਿਆ।
ਹੋਰ ਐਤਕੀ ਲਵਾਇਆ ਸੀ ਇਹਨਾਂ ਨੇ।
ਉਹ ਇਹ ਚ ਨਹੀਂ ਮੈਂ ਚਾਹ ਚੂ ਪੀਂਦਾ। ਨਾਲੇ ਛੋਟੀ ਛੋਟੀ ਭਰਜਾਈ ਨੂੰ ਭੇਜ, ਪਿੰਡਾਂ ਵਾਲਿਆਂ ਅਸੀਂ ਗਲਾਸ ਚ
ਹੋਰ ਕਾਹ ਚ?
ਮੈਂ ਕੀ ਖੜੀ ਆ, ਦੀਦੀ ਤੋਂ ਚਾਹ ਨਹੀਂ ਫੜੀ, ਕਹਿੰਦਾ ਤੂੰ ਲੈ ਕੇ ਆ ਜੀ ਮੈਨੂੰ, ਕਹਿੰਦਾ ਚਾਹ।
ਓਏ ਉਹ ਤਾਂ ਇੱਥੇ ਹੀ ਆ ਜਾਊਗਾ, ਤੂੰ ਫਟਾਫਟ ਪਹੁੰਚ ਉਹਦੇ ਕੋਲੇ।
ਵੇ ਇਹ ਜਾ ਮੈਨੂੰ ਤਾਂ ਡਰ ਲੱਗਦਾ, ਮੈਂ ਚਾਹ ਕਿਵੇਂ
ਲੈ ਓਏ ਆਣਾ, ਤੂੰ ਕਾਲਜ ਠੰਡੀ ਕਰ ਰਹੀ ਚਾਹ, ਛੇਤੀ ਤੇ ਆ।
ਕਿਵੇਂ ਖਾਣ ਦੀ ਅੱਗ ਲੱਗੇ ਕਿ ਤੂੰ ਉਹਦੇ ਆਏ ਕਹਿੰਦਾ ਵੀ ਛੇਤੀ ਜਾ ਕੇ ਨਾ ਛੁਰੀ ਦੇ ਥੱਲੇ ਆ ਜਾ।
ਹਾਂ ਓਏ ਆ ਜਾ, ਆ ਜਾ, ਛੋਰੀ ਕਿਤੇ ਕੁੱਟੀ ਕਹਿੰਦੀ ਉਹ।
ਹਾਂ, ਕੀ ਪਤਾ ਇਹ ਜਿਹੇ ਠਰਕੀ ਬੰਦੇ ਦਾ, ਸੜੇ ਹੋਏ ਹੁੰਦੇ ਨੇ ਪੁੱਤੇ ਦੇ, ਹਲਕੇ ਪਏ ਹੁੰਦੇ ਨੇ।
ਓਏ ਆ ਜਾ ਹੁਣ।
ਆਇਆ। ਆਹ ਓਏ ਆ ਜਾ ਭਰਜਾਈ, ਰੱਖ ਦੇ ਰੱਖ ਦੇ।
ਮੈਂ ਕਿਹਾ ਲਓ ਜੀ ਚਾਹ। ਲੈ, ਤੁਸੀਂ ਆਏ ਕਿਉਂ ਬੈਠੇ ਹੋ?
ਮੈਨੂੰ ਤਾਂ ਐ ਲੱਗਦਾ।
ਤੁਸੀਂ ਇੱਧਰ ਢੂਹ ਲਾ ਕੇ ਬਹਿ ਜਾਓ।
ਉਹ ਕੋਈ ਨਾ ਭਰਜਾਈ, ਬਹਿ ਜਾ, ਨਾਲੇ ਰੱਖ ਦੇ ਚਾਹ।
ਬਸ ਲੈ ਫੜੋ ਚਾਹ ਆ ਨਾ ਬਿਸਕੁਟ ਖਾ ਲਓ।
ਆ ਦੇਖ ਤੂੰ ਲਿਆ ਕੇ ਦਿੱਤੀ ਆ ਨਾ ਅਸਲੀ ਕੌਲੇ ਚ।
ਅੱਛਾ।
ਇਹਨਾਂ ਦਾ ਤਾਂ ਸਾਲਿਆਂ ਦਾ ਸਾਰਾ ਟੱਬਰ ਹੀ ਬੁੱਝੜਾ ਦਾ।
ਅੱਛਾ।
ਮੈਨੂੰ ਤਾਂ ਲੱਗਦਾ ਕੱਲੀ ਤੂੰ ਹੀ ਸਿਆਣੀ ਆ। ਮੈਂ ਤਾਂ ਇੱਥੇ 5-7 ਦਿਨ ਰਹਿ ਕੇ ਜਾਊਂ, ਮੈਨੂੰ ਤਾਂ ਨਜ਼ਾਰਾ ਹੀ ਬੜਾ ਠੰਡਾ ਠੰਡਾ ਕਮਰਾ ਭਰਜਾਈ ਆ।
ਚੱਲ ਕੋਈ ਨੀ। 5-7 ਦਿਨ? ਭਾਜੀ ਮੇਰੀ ਗੱਲ ਸੁਣ, ਮੈਂ ਤਾਂ ਜਾਣਾ ਪੇਕੀ, ਉਹ ਵੱਡੀ ਵੀ ਗਈ ਵੀ ਆ, ਤੇ ਇਹਨੇ ਜਾਣਾ ਵਿਆਹ ਆਪਣੇ ਗੁਆਂਢੀ ਨਾਨਕ ਸਾਕਾ।
ਆਏ ਹਾਏ, ਉਹ ਇਹਨੂੰ ਜਾਣ ਦੇ ਭਰਜਾਈ, ਮੈਂ ਹੈਗਾ, ਮੈਂ ਤੈਨੂੰ ਪੇਕੀ ਤੇਰੇ ਛੱਡ ਆਊਂ, ਕੋਈ ਨਾ।
ਨਹੀਂ ਨਹੀਂ, ਉਹਦਾ ਸੁਭਾਅ ਨਹੀਂ ਹੈਗਾ, ਹੋਰ ਮੇਰੇ ਡਾਂਗਾ ਪਵਾ ਦੇਗਾ ਤੂੰ।
ਓਏ ਕੁਛ ਨੀ, ਸਾਡੇ 'ਚ ਕੁਛ ਵੰਡਿਆ ਨਹੀਂ ਹੋਇਆ। ਅਸੀਂ ਤਾਂ ਨਹਾਉਂਦੇ ਵੀ ਨਿੱਕਰਾਂ ਬਦਲ ਬਦਲ ਕੇ ਰਹੇ ਆ ਛੋਟੇ ਹੁੰਦੇ। ਕੀ ਗੱਲਾਂ ਕਰਦੀ ਆ ਭਰਜਾਈ ਤੂੰ? ਸਾਡੇ 'ਚ ਕੋਈ ਫਰਕ ਨਹੀਂ, ਮੈਂ ਹੋਇਆ ਉਹ ਹੋਇਆ।
ਕਿਉਂ?
ਹਾਂ।
ਇਹ ਕੀ ਗੱਲ? ਤੈਨੂੰ ਤਾਂ ਨਹੀਂ ਵਿਆਹੀ ਮੈਂ, ਉਹਨੂੰ ਵਿਆਹੀ ਆ।
ਕੀ ਗੱਲ ਹੋ ਗਈ?
ਲੈ ਭਰਜਾਈ ਦਾ ਮੈਂ ਕਿਹਾ 5-7 ਦਿਨ ਰਹਿ ਕੇ ਜਾਊਂ।
ਹਾਂ।
ਭਰਜਾਈ ਕਹਿੰਦੀ ਨਹੀਂ, ਮੈਂ ਤਾਂ ਜਾਣਾ ਵਿਆਹ।
ਐਂ ਕਿਹਾ, ਮੈਂ ਕਿਹਾ ਅਸੀਂ ਤਾਂ ਜਾਣਾ ਪੇਕੀ, ਹੁਣ ਆਪਾਂ ਤਾਂ ਪਿੰਡ ਜਾਣਾ। ਉਹ ਦੀਦੀ ਨੇ ਆਪਣੇ ਗਵਾਂਢੀ ਨਾਨਕ ਸੱਕ ਨੇ ਵੀ ਉਹਨੇ ਵਿਆਹ ਜਾਣਾ, ਦੂਜੀ ਦੀਦੀ ਪੇਕੇ ਗਈ ਵਿਆਹ, ਹੁਣ ਆ ਘਰੇ ਕੌਣ ਹੈ? ਕਹਿੰਦਾ ਮੈਂ 5-7 ਦਿਨ ਰਹਿ ਕੇ ਜਾਊਂਗਾ।
ਉਹ ਤੂੰ ਚਾਹ ਪੀ ਲੈ, 5-7 ਦਿਨ ਕਿੱਥੋਂ ਰਹੇਂਗਾ? ਤੇਰਾ ਘਰੇ ਤਾਂ ਸਰਦਾ ਨਹੀਂ ਇੱਕ ਮਿੰਟ ਵੀ।
ਉਹ ਮੈਂ ਕੰਮ ਕੁੰਮ ਨਿਬੇੜ ਕੇ ਆਇਆ ਸਾਰੇ।
ਉਹ ਜਿਹੜੀ ਜ਼ਮੀਨ ਪਈ ਆ ਵਾਹੁਣ ਵਾਲੀ ਨਾ, ਝੋਟੀ ਲੈ ਕੇ ਜਾਣੀ ਤੈਨੇ ਦੇਖ ਕੇ।
ਓਏ ਨਹੀਂ, ਮੈਨੂੰ 4-5 ਦਿਨ ਰਹਿ ਪਾਉਂਦੇ ਕੋਈ।
ਤੂੰ ਚੱਲ, ਮੈਂ ਕਰਦਾ ਗੱਲ ਤੇਰੇ ਨਾਲ, ਚੱਲ।
ਉਹ ਬਹਿ ਜਾ ਭਰਜਾਈ ਤੂੰ।
ਕੋਈ ਨਾ, ਮੈਂ ਬੈਠਾ ਤੇਰੇ ਕੋਲੇ।
ਮੈਂ ਤੁਹਾਡੇ ਵਾਸਤੇ ਨਾ ਰੋਟੀ ਬਣਾਉਣੀ ਆ, ਤੁਸੀਂ ਆਹ ਪੀ ਕੇ ਚਾਹ।
ਰੋਟੀ ਭਰਜਾਈ ਸ਼ਾਮ ਨੂੰ ਖਾਵਾਂਗੇ ਆਰਾਮ ਨਾਲ।
ਸ਼ਾਮ ਨੂੰ ਕਿਤੇ, ਤੁਸੀਂ ਰੋਟੀ ਖਾਓ ਜੀ, ਦੋ ਬੁਰਕੀਆਂ ਖਾ ਕੇ ਤੁਹਾਨੂੰ ਚੜ੍ਹਾ ਆਉਂਦਾ ਬਸ ਇਹ।
ਚੱਲ ਕੋਈ ਨੀ, ਚੱਲ।
ਉਹ ਨਹੀਂ, ਉਹ ਬਹਿ ਜਾਂਦੇ ਕੰਜਰ ਦੇ, ਮੈਂ ਤਾਂ ਭਰਜਾਈ ਦੇਖਣਾ ਹੈ, ਤੂੰ ਡੱਕਰੀ ਜਾਂਦਾ।
ਉਹ ਮੈਂ ਬੈਠਾ ਤਾਂ ਹੈਗਾ ਤੇਰੇ ਕੋਲੇ, ਮੇਰੇ ਨਾਲ ਗੱਲ ਕਿਹਦੀ ਗੱਲ ਕਰਨੀ ਹੈ ਤੂੰ?
ਤੇਰਾ ਦੱਸ ਕੀ ਮੈਂ ਮੂੰਹ ਦੇਖਣਾ ਤੇ ਬੈਠਣ ਨੂੰ ਗੱਲਾਂ।
ਚਾਹ ਹੋਰ ਮੰਗਾਵਾਂ?
ਮੈਂ ਬਹੁਤ ਆ ਚਾਹ, ਤੂੰ ਤਾਂ ਯਾਰ ਮੇਰਾ ਤਾਂ ਦਿਮਾਗ ਹੀ ਖਰਾਬ ਕਰਤਾ।
ਉਹ ਬਿਸਕੁਟ ਲੈ ਲੈ ਕੇ ਜਾਣਾ ਹੋਰ?
ਕੱਲੇ ਬਿਸਕੁਟ ਹੀ ਆ।
ਹਾਂ।
ਭਰਜਾਈ ਨਾ ਬਿਠਾਈ ਲਵੇ ਤੂੰ ਮੇਰੇ।
ਚਾਹ ਤਾਂ ਤੈਨੂੰ ਫੜਾ ਗਈ ਤੱਤੀ ਤੱਤੀ ਹੁਣ।
ਹਾਂ, ਇਹ ਭਰਜਾਈ ਮੈਨੂੰ ਸਿਆਣੀ ਲੱਗਦੀ ਸਾਰਿਆਂ ਨਾਲੋਂ। ਤੁਹਾਡਾ ਸਾਰਾ ਟੱਬਰ ਹੀ ਬੁੱਝੜਾਂ ਦਾ, ਬਾਕੀ ਦਾ ਸਾਲਿਓ।
ਉਹ ਚੱਲ ਕੋਈ ਨਾ, ਤੇ ਤੁਹਾਨੂੰ ਸਾਰੇ ਹੀ ਆਪਦੇ ਵਰਗੇ ਲੱਗਦੇ ਨੇਗੇ।
ਹਾਂ।
ਦੇਖ ਕੇ ਮੈਂ ਝੜੋਕੇ ਮਾਰਦਾ ਚਾਹ ਦੇ।
ਆਹ।
ਚਾਹ ਚੱਜ ਨਾਲ ਪਾਣੀ ਪੀ ਲਿਆ ਕਰ, ਹਜੇ ਤਾਂ ਭਾਲਦਾ ਡੋਲੇ ਜੀ।
ਉਹ ਤੁਸੀਂ ਤਾਂ ਸ਼ਹਿਰੀ ਹੋ ਯਾਰ, ਅਸੀਂ ਤਾਂ ਪਿੰਡਾਂ ਵਾਲੇ ਆ, ਅਸੀਂ ਤਾਂ ਐਂ ਪੀਂਦੇ ਆ। ਹਾਂ।
ਉਹ ਚੱਲ ਕੋਈ ਨਾ, ਪੀ ਲੈ, ਪੀ ਲੈ।
ਆਹ ਭਰਜਾਈ।
ਉਹ ਚੱਲ ਭਰਾਵਾ ਚੱਲ, ਬੱਸ ਲੰਘ ਗਈ ਪਿੰਡ ਨੂੰ, ਫਿਰ ਕੀ ਕਰੇਗਾ ਤੂੰ?
ਓਏ ਹੋਰ ਆ ਜਾਓ, ਤੂੰ ਤਾਂ ਐਵੇਂ ਭਜਾਈ ਜਾਂਦਾ।
ਬਾਈ ਹਾਲ ਆ ਬਾਈ? ਆ ਜਾਓ, ਆ ਜਾਓ, ਲੰਘ ਆਓ।
ਹੋਰ ਠੀਕ ਠਾਕ ਹੈ?
ਹਾਂਜੀ, ਹਾਂ ਹਾਂ ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੰਧੂ ਸਾਹਿਬ, ਇਹ ਕੌਣ ਨੇ?
ਓਏ ਭਰਾਵਾ, ਆਪਣੇ ਰਿਸ਼ਤੇਦਾਰ ਨੇ।
ਅੱਛਾ।
ਹਾਂ, ਉਹ ਜਿੰਦਰੇ, ਆਈ ਮੇਰਾ ਮਾੜਾ ਜਿਹਾ। ਹਾਂ, ਮਿਲ ਭਾਬੀ ਨੂੰ ਵੀ ਨਾਲੇ ਵੀਰੇ।
ਮੇਰਾ ਵੀਰਾ ਆ ਗਿਆ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਅੱਛਾ।
ਸਤਿ ਸ੍ਰੀ ਅਕਾਲ।
ਹਾਂ, ਹਾਂ।
ਹੋਰ ਕਿਵੇਂ ਆ? ਹਾਂ, ਠੀਕ ਆ ਵੀਰੇ।
ਹੋਰ ਠੀਕ ਆ ਸਾਰੇ?
ਠੀਕ ਹੈ, ਠੀਕ ਹੈ ਵੀਰੇ, ਆ ਜਾਓ।
ਚਲੋ ਭਰਜਾਈ, ਚਾਹ ਚੂ ਬਣਾਉਣਾ।
ਤੂੰ ਕਿੱਧਰ ਆ?
ਉਹ ਸਾਰਾ ਟੱਬਰ ਤਾਂ ਇੱਥੇ ਆ ਗਿਆ, ਮੈਂ ਤਾਂ ਆਪ ਇੱਥੇ ਹੀ ਰਹੂੰ ਹੁਣ।
ਉਹ ਤੂੰ ਇੱਥੇ ਲੈ ਕੇ ਕੀ ਕਰਨਾ?
ਦੀਦੀ, ਖੜ ਜਾ, ਇੱਥੇ ਐਂਡ ਕਰਾਂ। ਆ ਜਾ ਵੀਰੇ।
ਚਲੋ, ਚਲੋ, ਚਲੋ,
ਆ ਜਾ।
ਚਲੋ ਚਾਹ ਚੂ ਬਣਾ ਲਓ ਫਿਰ।
ਇੱਧਰ ਆ।
ਉਹ ਸਾਰਾ ਟੱਬਰ ਤਾਂ ਇੱਥੇ ਆ ਗਿਆ, ਮੈਂ ਤਾਂ ਆਪ ਇੱਥੇ ਰਹੂੰ।